ਇਹ ਜੀ ਮੱਛੀ ਮਾਰਕੀਟ ਹੈ ਜੀ ਗੁਰਦਾਸਪੁਰ ਦੀ ਤੇ ਅਸੀਂ ਬਾਟਾ ਚੌਂਗ ਦੇ ਵਿੱਚ ਜਿਸ ਤਰ੍ਹਾਂ ਅਜਨਾ ਸਾਡਾ ਸੀਗਾ 6 ਤੋਂ ਲੈ ਕੇ 10 ਵਜੇ ਤੱਕ ਮਾਰਕੀਟ ਦੀ ਚੈਕਿੰਗ ਕਰਨੀ ਅਸੀਂ ਜੀ ਤਾਂ ਭੜੀ ਭੀੜ ਭੜ ਵਾਲੀਆਂ ਜਿੰਨੇ ਵੀ ਹੈਗੇ ਏਰੀਏ ਤੇ ਸਾਨੂੰ ਜਦੋਂ ਅਸੀਂ ਸਾਹਮਣੇ ਇੱਥੋਂ ਲੰਘ ਰਹੇ ਸੀ ਤੇ ਵੇਖਿਆ ਦੁਕਾਨ ਤੇ ਅੱਗ ਲੱਗ ਗਈ ਤੇ ਜਿੱਥੇ ਅਸੀਂ ਦਵਾ-ਦਾਵਾ ਕੋਸ਼ਿਸ਼ ਕਰਕੇ ਪਹਿਲਾਂ ਪਾਰਟੀਆਂ ਦਾ ਪਾਣੀ ਭਜਾਇਆ ਤੇ ਨਾਲ ਹੀ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਤਾ ਤੇ ਬਿਜਲੀ ਬੋਰਡ ਨੂੰ ਫੋਨ ਕਰਕੇ ਬੱਤੀ ਬੰਦ ਕਰਵਾਈ ਜਿਹੜੀ ਬਿਜਲੀ ਇਲੈਕਟ੍ਰਿਸਿਟੀ ਤੇ ਫਿਰ ਮੇਰੇ ਨਾਲ ਫਾਇਰ ਬ੍ਰਿਗੇਡ ਪਹੁੰਚ ਗਈ ਜਿਹੜਾ ਸਿਲੰਡਰ ਸੀ ਉਹਨੂੰ ਮੈਂ ਖਿੱਚ ਕੇ ਮੁਰਕੇ ਲੈ ਗਿਆ ਸੀ ਬਾਹਰ ਦੁਕਾਨ ਚੋਂ ਕੱਢ ਕੇ ਤੇ ਫਿਰ ਹੁਣ ਜਿਹੜੀ ਆ ਅੱਗ ਹੁਣ ਫਾਇਰ ਬ੍ਰਿਗੇਡ ਵੀ ਆ ਗਈ ਆ ਤੇ ਅੰਡਰ ਕੰਟਰੋਲ ਆ ਜੀ ਆਗ ਲੱਗੀ ਕਿਦਾਂ ਨਿੱਕੀ ਕਰਨੀ ਇਹ ਜੀ ਉੱਥੇ ਇਹਨਾਂ ਦਾ ਜਿਹੜਾ ਕੱਢ ਰਹੇ ਸੀ ਪਕੌੜੇ ਵਾਲੀ ਦੁਕਾਨਾ ਮੋਟੂ ਤੇ ਮੋਨੂ ਦੀ ਤੇ ਉੱਥੇ ਉਹ ਇੱਕ ਅਕੇ ਸੈਂਟਰ ਨੂੰ ਲੱਗੀ ਜੀ ਸੈਂਟਰ ਨੂੰ ਅਕੇ ਲੱਗੀ ਜੀ ਜਿਹੜਾ ਸੈਂਟਰ ਅਸੀਂ ਬਾਹਰ ਲਿਆਂਦਾ ਜੀ ਕੱਢ ਕੇ ਹੁਣ ਜੀ ਕੋਈ ਆਪਣੀ ਜਾਨ ਜੋਖਮ ਵਿੱਚ ਪਾ ਕੇ ਜਿਹੜਾ ਸੈਂਟਰ ਲੈ ਕੇ ਗਏ ਉਹ ਫੜ ਜਾਂਦਾ ਤਾਂ ਫੇਰ ਦੇਖੋ ਜੀ ਹੁਣ ਤਿੰਨ ਵਾਰ ਫੇਰ ਬਾਕੀ ਪਬਲਿਕ ਸੀ ਇੱਥੇ ਉਹਨਾਂ ਨਾਲ ਬੱਚੇ ਸੀ ਇਹ ਸਾਰੀ ਦੁਨੀਆ ਸੀ ਨੁਕਸਾਨ ਹੋ ਜਾਂਦਾ ਜੀ ਹੋਰ ਕੋਈ ਤਾਂ ਉਹਨੂੰ ਨੁਕਸਾਨ ਨੂੰ ਬਚਾਉਣ ਵਾਸਤੇ ਸਾਰੇ ਪੁਲਿਸ ਦਾ ਕੰਮ ਆ ਜਾਂਦੀ ਇਹ ਕਰਨਾ ਮੇਰੇ ਕੋਲ ਇਹ ਦੱਸੇ ਮੇਰਾ ਕੰਮ ਸੀ ਵੀ ਮੈਂ ਸਭ ਤੋਂ ਪਹਿਲਾਂ ਇਹ ਹੁੰਦਾ ਵਾ ਵੀ ਜਿਹੜਾ ਸੀਨੀਅਰ ਆ ਜਾ ਕੇ ਜਾਉਦਾ ਜਿੰਨੀ ਅੱਗ ਬਜਾ ਸਕਦਾ ਬਾਕੀ ਵੀ ਸਾਰੇ ਜਿੰਨੇ ਵੀ ਸਾਡੇ ਮੁਲਾਜ਼ਮ ਸੀ ਉਹਨਾਂ ਨੇ ਕੋਸ਼ਿਸ਼ ਕਰਕੇ ਅੱਗ ਨੂੰ ਬੁਝਾਉਣ ਦੀ ਬਹੁਤ ਬਹੁਤ ਕੋਸ਼ਿਸ਼ ਕੀਤੀ ਸਾਰੇ ਜਿੰਨੇ ਵੀ ਮੁਲਾਜ਼ਮ ਇਵੇਂ ਸਾਡੀ ਜਿਹੜੀ ਅੱਜ ਐਸਐਸਜੀ ਟੀਮ ਆ ਉਹਨਾਂ ਨੇ ਬੜਾ ਸਾਡੇ ਨਾਲ ਸਾਥ ਦਿੱਤਾ ਗੁਰਮੁਖ ਸਿੰਘ ਜੀ ਆਪਣੇ ਜਿੰਨੇ ਵੀ ਹੈਗੇ ਨੇ ਸੋਲ ਹੁਣੀ ਨੇ ਸਾਰਿਆਂ ਨੇ ਨਾਲ ਸਾਲ ਦੇ ਕੇ ਅੱਗ ਨੂੰ ਬੁਝਾਇਆ ਜੀ ਦਰ ਦੇਖਿਆ ਗਿਆ ਕਿ ਪੁਲਿਸ ਵਾਲੀਆਂ ਬਾਰ ਬਾਰ ਆਪ ਖੁਦ ਤੁਸੀਂ ਪਾਣੀ ਹਾਂਜੀ ਫਿਰ ਜੀ ਲੱਗੇ ਮੱਚ ਬਾਰ ਪੁਲਿਸ ਵਾਲੀਆਂ ਬਾਰ ਜਿੰਨਾ ਵੀ ਹੋ ਸਕਿਆ ਵੀ ਹਾਂ ਅੱਗ ਤੇ ਛ ਬਰਨਰ ਮੈਨੂੰ ਲੱਗਦਾ ਬਰਨਰ ਜਾਂ ਲੂਜ਼ ਆ ਜਾਂ ਗੱਲਬਾਤ ਹੈਗੀ ਆ ਜਾਂ ਜਾ ਕੇ ਪਾਈਪ ਲੂਜ਼ ਹੋਣੀ ਆ ਉਹਨੂੰ ਅੱਗ ਫੜ ਲਈ ਆ ਅੱਗ ਫੜ ਲਈ ਆ ਤੇ ਇੱਕਦਮ ਜਿਦਸਰਾ ਬੰਦਾ ਸ਼ਸ਼ ਸ਼ਸ਼ ਪੰਜ ਚ ਪੈ ਜਾਂਦਾ ਨਾ ਉਹਨੂੰ ਬੁਝਾਉਂਦਾ ਆਈਡੀਆ ਨਹੀਂ ਦੇ ਜਾਂ ਤਰੀਕਾ ਨਹੀਂ ਆ ਯਾਦ ਹੁੰਦਾ ਉਹ ਤਰ੍ਹਾਂ ਘਬਰਾ ਗਏ ਨੇ ਜਾਂ ਜੇ ਪਹਿਲਾਂ ਦੱਸ ਦੇਣ ਕਿ ਬੋਰੀ ਪਾ ਦੋ ਜਾਂ ਇਸ ਤਰ੍ਹਾਂ ਕਰ ਦੋ ਪਾਣੀ ਛੁੱਟਣ ਲੱਪੇ ਪਾਣੀ ਨਾਲ ਗੈਸ ਦੇ ਅੱਗੇ ਕਿਤੇ ਪਾਣੀ ਨਾਲੇ ਬੋਈ ਦੀ ਠੀਕ ਹੈ ਜੀ ਇਸ ਪਾਣੀ ਦੇ ਨਾਲ ਪਾਣੀ ਨਾਲੇ ਕਿਤੇ ਨਹੀਂ ਬੋਈ ਦੀ ਗੈਸ ਆ ਇਹ ਪਾਣੀ ਛੁੱਟਣ ਲੱਪੇ ਨੇ ਫਿਰ ਠੰਡਾਰ ਸਾਹਿਬ ਆਏ ਨੇ ਇਹਨਾਂ ਨੇ ਸਾਰੇ ਪਾਣੀ ਛੱਡਿਆ ਬੋਰੀ ਤੇ ਇਹ ਆ ਗਈ ਜਿਹੜੀ ਇੱਕ ਇੱਕ ਹੋਰ ਦੁਕਾਨ ਨੂੰ ਲੱਗ ਗਿਆ ਲੱਗਦੀ ਹੈ ਮੇਰੇ ਮੇਰੇ ਕਹਿੰਨ ਸ਼ਟਰ ਬੰਦ ਕਰੋ ਕਿ ਮੇਰਾ ਕੰਮ ਸਾਰਾ ਤੇਲ ਦਾ ਪੇਂਟ ਦਾ ਕੰਮ ਆ ਆਇਲ ਦਾ ਕੰਮ ਆ ਜੀ ਆ ਬਾਟੀਆਂ ਚੁੱਕੀਆਂ ਇਹਨਾਂ ਨੇ ਹਰ ਸਾਰਾ ਤੇਲ ਦਾ ਕੰਮ ਹੀ ਜੇ ਰੱਬ ਨਾ ਕਰੇ ਇਧਰ ਇਧਰ ਨੂੰ ਉਧਰ ਗਈ ਹੈ ਜੇ ਇਧਰ ਜਾਂਦੀ ਤੇ ਤੇਲ ਵਾਲਾ ਸਾਰਾ ਤੇਲ ਅੰਦਰ ਤੇਲ ਸਾਡੇ ਕੋਲ ਓਏ ਆਪ ਪਾਣੀ ਚੁੱਕਿਆ ਬਾਟੀਆਂ ਆ ਬਾਟੀਆਂ ਬਾਟੀਆਂ ਭਾਈ ਚੁੱਕੀਆਂ ਇਹਨਾਂ ਦੇ ਸਟਾਫ ਨੇ ਆਪ ਬਾਟੀਆਂ ਚੁੱਕੀਆਂ ਆਪ ਚੁੱਕ ਚੁੱਕ ਹੁੰਦੇ ਰਹੇ ਨੇ ਇਹਨਾਂ ਵਰਗੇ ਸਾਹਿਬ ਦੇ ਬਹੁਤ ਘਟ ਲੱਭਦੇ ਨੇ ਕਿਤੇ ਜਿਹੜੇ ਆਪ ਨਹੀਂ ਤਾਂ ਆਹ ਹੁਕਮ ਦਿੰਦੇ ਚਲੋ ਚਲੋ ਚੱਲ ਇਹ ਅੱ ਆਪ ਹਨ ਨੇ ਆ ਕੇ ਪੈ ਫੜੀ ਆ ਆਪ ਨੇ ਅੱਗ ਭਜਾਂਡੇ ਸੀ ਕੀ ਕੀਤਾ ਰਣ ਸਿਲੰਡਰ ਵੀ ਲਾ ਕੇ ਗਿਆ ਅੱਗੇ ਦਾ ਕੱਢ ਸਿਲੰਡਰ ਆ ਵੀ ਆ ਜਣੇ ਖਿੱਚਿਆ ਬਾਹਰ ਨੂੰ ਕੱਢਿਆ ਐਸਾ ਤਾਂ ਸਭ ਦੀ ਬੜੀ ਬਾਤ ਰਹੀ ਐ ਇਹਨਾਂ ਦੀ ਬਹੁਤ ਬਾਤ ਰਹੀ ਐ ਇਹਨਾਂ ਦੀ ਸਾਡੇ ਗਰਦਾਪੁਰ ਦੀ ਜਿੰਨੀ ਵੀ ਪੁਲਿਸ ਹੈਗੀ ਜਨਾ ਸਾਰੇ ਜੜੀ ਐ ਓਕੇ ਐ ਬਿਲਕੁਲ ਦੇਖੋ ਜੀ ਅੱਜ ਆਪਣੀ ਮੱਛੀ ਮਾਰਕੀਟ ਵਿੱਚ ਦੁਕਾਨਾਂ ਜੀ ਦਈ ਪਲੇ ਵਾਲੀ ਨਾਲ ਸਾਡੇ ਗਵਾਂਢੀ ਆ ਆਪਣੇ ਮਹਾਜਨ ਦੀ ਸਟਾਲ ਵਾਲੇ ਇਹਨਾਂ ਦੇ ਸਿਲੰਡਰ ਨੂੰ ਨਾ ਇੱਕ ਨੇਚਰਲੀ ਅੱਗ ਪੈ ਗਈ ਸਰ ਉਸ ਤੋਂ ਬਾਅਦ ਜਦੋਂ ਅੱਗ ਪੱਗ ਪਈ ਤੇ ਮੈਨੂੰ ਘਰੋਂ ਕਿਸੇ ਇਸ ਤੋਂ ਦੇ ਕਿਸੇ ਮੁੰਡੇ ਦਾ ਫੋਨ ਆਇਆ ਕੀ ਤੁਹਾਡੀ ਦੁਕਾਨ ਨੂੰ ਵੀ ਅੱਗ ਪੈ ਗਈ ਆ ਤੇ ਸਾਰਹੀਂ ਫਾਰਗ ਬਰੇਡ ਵਾਲਿਆਂ ਨੂੰ ਸਦਿਆ ਵਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਐਸਐਸ ਸਾਹਿਬ ਵੀ ਮੋਕੇ ਤੇ ਇੱਥੇ ਹਾਜ਼ਰ ਹੋ ਗਏ ਆ ਖਾਸ ਕਰਕੇ ਫਾਰਗ ਬਰੇਡ ਵਾਲਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਮੋਕੇ ਤੇ ਆਣ ਕੇ ਸਾਰੀ ਸਥਿਤੀ ਜਿਹੜੀ ਆ ਸੰਭਲੀ ਆ ਤੇ ਜਿਆਦਾ ਨੁਕਸਾਨ ਨਹੀਂ ਹੋਇਆ ਫਿਰ ਵੀ ਚਲੋ ਥੋੜੀ ਬੋਤੀ ਮਤਲਬ ਕਿ ਸਿਲੰਡਰ ਨੂੰ ਅੱਗ ਪੈਣ ਨਾਲ ਸਾਡਾ ਸਮਾਨ ਐਸਐਸ ਸਾਹਿਬ ਦਾ ਬਹੁਤ ਜੀ ਗੁਰਮੀਤ ਸਿੰਘ ਜੀ ਅੱਗੇ ਵੀ ਆੜੀ ਦਿਨ ਰਾਤ ਜਦੋਂ ਇਹਨਾਂ ਨੂੰ ਫੋਨ ਕਰੀਦਾ ਵਾ ਦਿਨ ਰਾਤ ਸੇਵਾ ਵਿੱਚ ਹਾਜ਼ਰ ਰਹਾ ਇਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆਂ ਔਰ ਇਨਾਂ ਦੀ ਟੀਮ ਦਾ ਜੀ ਹੁਣ ਜਿਹੜੇ ਆਪਣੇ ਟ੍ਰਾਫਿਕ ਇਨਚਾਰਜ ਹੈਗੇ ਇਹਨਾਂ ਦਾ ਵੀ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਆਂ ਜਿਨ੍ਹਾਂ ਨੂੰ ਮੌਕੇ ਤੇ ਇੱਥੇ ਆਣ ਕੇ ਇਹਨਾਂ ਨੇ ਜਿਹੜੀ ਸਥਿਤੀ ਸੰਭੀਆ ਔਰ ਇਹਨਾਂ ਨੇ ਫਾਰਕ ਬ੍ਰਿਗੇਡ ਤੋਂ ਵੀ ਆਉਣ ਤੋਂ ਪਹਿਲਾਂ ਇਹਨਾਂ ਨੇ ਜਿਹੜਾ ਉਹ